ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਕਮਿਸ਼ਨਰੇਟ ਪੁਲਿਸ ਲੁਧਿਆਣਾ ਦੇ ਵੱਲੋਂ ਨਵੀਂ ਪਹਿਲ SecurePark Ops ਦੀ ਸ਼ੁਰੂਆਤ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। Hindustan fastnews ਦੀ ਖਾਸ ਰਿਪੋਰਟ।
ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਹੈ ਅਸੀਂ ਜਿਹੜਾ ਜਿੰਨੀਆਂ ਸਾਡੀਆਂ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਪਾਰਕਿੰਗਸ ਨੇ, ਉਹਨਾਂ ਵਿੱਚ ਜਿਹੜੀ ਹੈ ਕਿ ਵਹੀਕਲਸ ਜਿੰਨੇ ਖੜ੍ਹੇ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ ਤੇ ਉਹਨਾਂ ਵਿੱਚ ਅਸੀਂ ਜਿਹੜੇ ਕਿ ਅਲੱਗ-ਅਲੱਗ ACPs, ਅਲੱਗ-ਅਲੱਗ SHOs ਦੀ ਡਿਊਟੀ ਲਗਾਈ ਗਈ। ਤੇ ਉੱਥੇ ਜਿਹੜੇ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਮਾੜੇ ਅਨਸਰ ਨੇ, ਉੱਥੇ ਕਈ ਵਾਰ ਚੋਰੀਸ਼ੁਦਾ ਮੋਟਰਸਾਈਕਲ ਜਾਂ ਕਈ ਲਵਾਰਿਸ ਮੋਟਰਸਾਈਕਲ ਉੱਥੇ ਖੜ੍ਹੇ ਹੁੰਦੇ ਨੇ ਕਾਫੀ ਦੇਰ ਤੇ, ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ। ਉਹਨਾਂ ਨੂੰ ਅਸੀਂ ਪ੍ਰੋਪਰ ਵਾਹਨ ਐਪ ਦੇ ਥਰੂ ਚੈੱਕ ਕੀਤਾ ਤੇ ਪ੍ਰੋਪਰ ਜਿਹੜਾ ਉਹਦੇ ਵਿੱਚ ਜਿਹੜਾ ਕੋਈ ਵਹੀਕਲ ਲੱਗਦਾ ਸਾਨੂੰ ਕਿ ਕੋਈ ਚੋਰੀ ਦਾ ਸੀਗਾ ਜਾਂ ਬਹੁਤ ਦੇਰ ਦਾ ਲਵਾਰਿਸ ਉੱਥੇ ਪਾਰਕਿੰਗ 'ਚ ਖੜ੍ਹਾ ਸੀਗਾ, ਉਹਨੂੰ ਪੁਲਿਸ ਵੱਲੋਂ ਕਬਜ਼ੇ ਵਿੱਚ ਲਿਆ ਗਿਆ। ਤਾਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕੱਲ੍ਹ ਇਹ ਤਕਰੀਬਨ 8 ਕੁ ਜਗ੍ਹਾ ਪੂਰੇ ਲੁਧਿਆਣੇ ਵਿੱਚ ਜਿਹੜੀ ਹੈ ਅਸੀਂ ਇਹ ਚੈਕਿੰਗ ਕੀਤੀ ਹੈ ਤੇ ਇਹਦੇ ਵਿੱਚ ਕਈ ਵਹੀਕਲਸ ਜਿਹੜੇ ਨੇ ਅਸੀਂ ਇੰਪਾਊਂਡ ਕੀਤੇ ਨੇ ਤੇ ਪਾਰਕਿੰਗਸ ਤੋਂ ਅਸੀਂ ਕਈ ਲਵਾਰਿਸ ਵਹੀਕਲ ਜਿਹੜੇ ਉਹ ਰਿਕਵਰ ਵੀ ਕੀਤੇ ਨੇ।